ਅ, ਅੰਕਲ ਜੀ, ਕਿਸ ਉਪਲਕਸ਼ ਦੇ ਵਿੱਚ ਅੱਜ ਨਗਰ ਕੀਰਤਨ ਜਿਹੜੇ ਸਜਾਏ ਜਾ ਰਹੇ ਨੇ?
ਇਹ ਜੀ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਰੇ ਨਗਰ ਨਿਵਾਸੀ ਸਾਰੇ ਆਪਣੀ ਸਦਭਾਵਨਾ ਦੇ ਨਾਲ, ਆਪਸ ਵਿੱਚ ਹੀ ਪਿਆਰ ਦੇ ਨਾਲ, ਇਹ ਸ਼ਰਧਾ ਨਾਲ ਅ, ਆਪਣਾ ਇਹ ਦਿਨ ਮਨਾ ਰਹੇ ਹਨ ਔਰ ਬਹੁਤ ਹੀ ਸ਼ਰਧਾ ਪੂਰਵਕ ਦਿਹਾੜਾ ਹੈ ਔਰ ਬੜੀਆਂ ਖੁਸ਼ੀਆਂ ਅ, ਨਗਰ ਨਿਬੇੜੇ ਦੇ ਵਿੱਚ ਅ, ਵਸ ਰਹੀਆਂ ਨੇ।
ਅੱਜ ਦੇਖਿਆ ਕਿ ਸਾਦੇ ਲੰਗਰ ਨੇ ਜਿਹੜੇ ਉਹ ਵੀ ਲਗਾਏ ਗਏ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਸਾਦੇ ਲੰਗਰ ਜੀ ਬਹੁਤ ਹੀ ਪੁਰਾਣੀ ਪ੍ਰਥਾ ਦੇ ਨਾਲ ਪੰਗਤ ਦੇ ਵਿੱਚ ਜੋ ਗੁਰੂ ਸਾਹਿਬਾਂ ਨੇ ਉਪਦੇਸ਼ ਦਿੱਤਾ ਹੈ ਸੰਗਤ ਤੇ ਪੰਗਤ ਦਾ, ਪੰਗਤ ਦੇ ਵਿੱਚ ਬੈਠ ਕੇ ਸਾਰੀਆਂ ਸੰਗਤਾਂ ਅ, ਲੰਗਰ ਬਹੁਤ ਹੀ ਸ਼ਰਧਾ ਪੂਰਵਕ ਅ, ਛਕ ਰਹੀਆਂ ਹਨ।
ਹਾਂ, ਕਿੰਨੇ ਕੁ ਪੜਾਵਾਂ ਤੇ ਜਿਹੜਾ ਨਗਰ ਕੀਰਤਨ ਹੈ ਰੁਕਦਾ ਹੈ ਤੇ ਉਸ ਤੋਂ ਬਾਅਦ ਅ, ਸਮਾਪਤੀ ਹੁੰਦੀ ਹੈ ਜੀ?
ਇਹ ਇਹ ਜੀ ਪਿੰਡ ਦੇ ਇਹ ਪੰਜ ਛੇ ਪੰਜ ਛੇ ਜਗ੍ਹਾ ਤੇ ਇਹ ਸਟਾਪ ਕਰਦੇ ਆ ਔਰ ਸ਼ਾਮ ਦੇ ਪੰਜ ਵਜੇ ਤੱਕ ਇਹ ਸਾਰੀ ਸਮਾਪਤੀ ਹੁੰਦੀ ਆ ਤੇ ਔਰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ। ਮਹਾਰਾਜ ਦਾ ਪ੍ਰਕਾਸ਼ ਕਰਕੇ ਸ਼ੁਕਰਾਨਾ ਅ, ਬਾਬਾ ਜੀ ਦੇ ਦਿਨ ਦਾ ਕੀਤਾ ਜਾਂਦਾ ਹੈ।
ਅ, ਕਾਫੀ ਪਿੰਡ ਦੇ ਵਿੱਚ ਜਿਹੜੀ ਅ, ਸੰਗਤ ਹੈ ਉਤਸ਼ਾਹ ਦੇ ਨਾਲ ਨਜ਼ਰ ਆ ਰਹੀ ਹੈ ਤੇ ਸਾਰਾ ਪਿੰਡ ਹੀ ਨਾਲ ਅ, ਪਰਿਕਰਮਾ ਕਰਦਾ ਹੋਇਆ ਜਾ ਰਿਹਾ ਹੈ, ਕਿਵੇਂ ਦੇਖਦੇ ਹੋ?
ਹਾਂ- ਹਾਂਜੀ, ਬਹੁਤ ਹੀ ਬਹੁਤ ਹੀ ਪਿੰਡ ਦੇ ਆਪ ਆਪਸ ਦੇ ਭਾਈਚਾਰੇ ਦੀ ਸਾਂਝ ਦੇ ਨਾਲ ਸਾਰਾ ਪਿੰਡ ਆਪਸ ਵਿੱਚ ਹੀ ਬਹੁਤ ਪਿਆਰ ਨਾਲ, ਸ਼ਰਧਾ ਨਾਲ ਅ, ਇਸ ਦਿਨ ਨੂੰ ਮਨਾਉਂਦਾ ਹੈ ਔਰ ਬਾਰੇ ਬਹੁਤ ਹੀ ਸੰਗਤਾਂ ਦਾ ਉਤਸ਼ਾਹ ਉਪਰਾਲਾ ਹੈ।
ਅ, ਦੇਖਣ ਵਿੱਚ ਆਇਆ ਕਿ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਜਿਹੜਾ ਲੰਗਰ ਅ, ਛਕਾਏ ਜਾ ਰਹੇ ਨੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਬਹੁਤ ਹੀ ਬਹੁਤ ਹੀ ਇਹ ਸ਼ਲਾਘਾਯੋਗ ਕਦਮ ਹੈ ਜੀ ਤੇ ਆਉਣ ਵਾਲੀ ਪਨੀਰੀ ਨੂੰ ਸਾਡੇ ਗੁਰੂ ਸਾਹਿਬਾਂ ਦੇ ਇਤਿਹਾਸ ਦਾ ਸਾਰਾ ਇਹਨਾਂ ਨੂੰ ਅਹ, ਚਾਨਣਾ ਪਾਉਣ ਲਈ ਸਾਰੇ ਉਪਰਾਲੇ ਹੁੰਦੇ ਹਨ ਔਰ ਇਹਨਾਂ ਨੂੰ ਬਹੁਤ ਹੀ ਇਹਨਾਂ ਦਾ ਅ, ਅ, ਸਹਿਯੋਗ ਕਦਮ ਹੈ, ਨਿੱਘਾ ਜੋ ਕਿ ਗੁਰੂ ਸਾਹਿਬ ਦਾ ਦਿਨ ਮਨਾਉਂਦੇ ਹਨ।
ਜਿਹੜੇ ਨੌਜਵਾਨ ਨੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਗੁਰੂਆਂ ਪੀਰਾਂ ਦੀ ਅ, ਜਿਹੜੀ ਸਿੱਖਿਆ ਤੋਂ ਦੂਰ ਹੁੰਦੇ ਜਾਂਦੇ ਨੇ, ਕੀ ਕਹੋਗੇ ਉਹਨਾਂ ਨੂੰ?
ਹਾਂਜੀ, ਇਹੋ ਇਹੋ ਜਿਹੇ ਅਗਰ ਆਪਾਂ ਸਮਾਗਮ ਸਾਰੇ ਰਲ ਮਿਲ ਕੇ ਭਾਈਚਾਰਾ ਇਸ ਚੀਜ਼ ਨੂੰ ਅ, ਉਜਾਗਰ ਕਰਦਾ ਰਹੇ ਤਾਂ ਕਿ ਆਉਣ ਵਾਲੀ ਪੀੜ੍ਹੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ ਸਾਰੇ ਗੁਰੂ ਸਾਹਿਬਾਂ ਦੇ ਇਤਿਹਾਸ ਦਾ ਔਰ ਉਹਨਾਂ ਦੇ ਸਾਰੇ ਪੂਰ- ਪੂਰਵ ਕੇ ਪਰਿਵਾਰਾਂ ਦਾ, ਹਰ ਚੀਜ਼ ਦਾ, ਉਹਨਾਂ ਦਾ ਬੱਚਿਆਂ ਦਾ ਇਹਨਾਂ ਨੂੰ ਅ, ਪਤਾ ਲੱਗਦਾ ਹੈ।